ਅੱਜ ਜਦੋਂ ਵੈਨਕੂਵਰ ਦੇ ਵਿੱਚ ਤੁਸੀਂ ਨਗਰ ਕੀਰਤਨ ਨਿਕਲਦਾ ਦੇਖਦੇ ਹੋ, ਉੱਥੇ ਨੀਲੀਆਂ ਪੀਲੀਆਂ ਪੱਗਾਂ ਤੇ ਨੀਲੀਆਂ ਪੀਲੀਆਂ ਚੁੰਨੀਆਂ ਨੂੰ ਦੇਖਦੇ ਹੋ, ਇਹ ਤਾਂ ਹੀ ਹੋਇਆ ਹੈ ਜੇਕਰ ਭਾਈ ਮੇਵਾ ਸਿੰਘ ਤੇ ਬਾਬਾ ਗੁਰਦਿੱਤ ਸਿੰਘ ਨੇ ਕੈਨੇਡਾ ਦੀ ਸਰਕਾਰ ਦੇ ਨਾਲ ਮੱਥਾ ਲਾਇਆ ਸੀ। ਇਹ ਉਹਨਾਂ ਦੀਆਂ ਹੀ ਕੁਰਬਾਨੀਆਂ ਨੇ ਕਿ ਇੱਕ ਸਦੀ ਪਹਿਲਾਂ ਪੰਜਾਬੀਆਂ ਦੇ ਜਹਾਜ਼ ਨੂੰ ਵੈਨਕੂਵਰ ਦੀ ਧਰਤੀ ਨੂੰ ਟੱਚ ਨਹੀਂ ਕਰਨ ਦਿੱਤਾ ਗਿਆ ਸੀ ਤੇ ਅੱਜ ਉਹੀ ਵੈਨਕੂਵਰ ਦੀ ਧਰਤੀ ਦੇ ਉੱਪਰ ਐਡੇ ਐਡੇ ਵੱਡੇ ਨਗਰ ਕੀਰਤਨ ਤੇ ਗੁਰਦੁਆਰਾ ਸਾਹਿਬ ਖੜ੍ਹੇ ਨੇ। ਗੱਲ ਕਰਦੇ ਹਾਂ ਇਸ ਫਿਲਮ ਦੇ ਗ੍ਰਾਫਿਕ ਦੀ, ਤਾਂ Hollywood ਫਿਲਮਾਂ ਦੇ ਲੈਵਲ ਦੇ ਇਸ ਫਿਲਮ ਦੇ ਅੰਦਰ ਗ੍ਰਾਫਿਕ ਵਰਤੇ ਗਏ ਨੇ ਤੇ ਤੁਸੀਂ ਚਾਹ ਕੇ ਵੀ ਕੋਈ ਗਲਤੀ ਨਹੀਂ ਲੱਭ ਸਕਦੇ ਗ੍ਰਾਫਿਕ ਦੇ ਵਿੱਚ, ਇੰਨੀ ਜ਼ਿਆਦਾ ਬਰੀਕੀ ਦੇ ਨਾਲ ਕੰਮ ਕੀਤਾ ਗਿਆ ਹੈ। ਇਹ ਫਿਲਮ ਕੱਲੀ ਤਰਸੇਮ ਜੱਸੜ ਦੀ ਨਹੀਂ ਹੈ, ਬਲਕਿ ਪੂਰੀ ਟੀਮ ਦੀ ਜਿਹੜੀ ਮਿਹਨਤ ਹੈ ਉਹ ਦਿਸਦੀ ਹੈ ਇਸ ਦੇ ਵਿੱਚ। ਸਾਲਾਂ ਦਾ ਕੰਮ ਹੋਇਆ ਇਸ ਫਿਲਮ ਦੇ ਪਿੱਛੇ। ਤਰਸੇਮ ਜੱਸੜ ਦੀ 1 ਮਈ 2025 ਨੂੰ ਪੰਜਾਬੀ ਫਿਲਮ ਰਿਲੀਜ਼ ਹੋਈ ਹੈ, ਜਿਸ ਦਾ ਨਾਮ ਹੈ GURU NANAK JAHAZ। Tarsem Jassar ਤੇ ਉਸ ਦੀ ਪੂਰੀ ਟੀਮ ਨੂੰ ਇੰਨਾ ਜ਼ਿਆਦਾ ਆਪਣੇ ਕੰਮ ਦੇ ਉੱਪਰ ਤੇ ਆਪਣੀ ਫਿਲਮ ਦੇ ਉੱਪਰ ਯਕੀਨ ਸੀ ਕਿ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪਬਲਿਸਿਟੀ ਢਕਵੰਜ ਨਹੀਂ ਕੀਤਾ ਆਪਣੀ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ। ਤਰਸੇਮ ਜੱਸੜ ਦੀ ਟੀਮ ਤੇ ਖੁਦ ਤਰਸੇਮ ਜੱਸੜ ਨੇ ਨਾ ਤਾਂ ਆਪਣੀ ਫਿਲਮ ਨੂੰ ਬਹੁਤ ਜ਼ਿਆਦਾ ਵਧੀਆ ਦੱਸਣ ਦੇ ਲਈ ਪੋਡਕਾਸਟ ਤੇ ਪੋਡਕਾਸਟ ਕੀਤੇ ਤੇ ਨਾ ਹੀ ਕਿਸੇ ਬਾਲੀਵੁੱਡ ਦੇ ਹੀਰੋ ਤੋਂ ਆਪਣੀ ਫਿਲਮ ਦੇ ਸੋਹਲੇ ਗਵਾਏ, ਨਾ ਹੀ ਕੈਮਰੇ ਦੇ ਅੱਗੇ ਆ ਕੇ ਤਰਸੇਮ ਜੱਸੜ ਨੇ ਕਿਹਾ ਕਿ ਪੰਜਾਬੀਓ, ਅਸੀਂ ਇਹ ਫਿਲਮ ਤੁਹਾਡੇ ਲਈ ਬਣਾਈ ਹੈ, ਅਸੀਂ ਤੁਹਾਡੇ ਲਈ ਸਾਰਾ ਕੁਝ ਆਪਣਾ ਦਾਅ ਤੇ ਲਾ ਦਿੱਤਾ ਹੈ, ਹੁਣ ਤੁਸੀਂ ਸਾਡੀ ਫਿਲਮ ਨੂੰ ਜ਼ਰੂਰ ਦੇਖਿਓ। ਯਾਨੀ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਇਮੋਸ਼ਨਲ ਬਲੈਕਮੇਲ ਨਹੀਂ ਕੀਤਾ ਗਿਆ ਆਡੀਅੰਸ ਨੂੰ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਦੀ ਫਿਲਮ ਬਹੁਤ ਵਧੀਆ ਕਨਸੈਪਟ ਦੇ ਉੱਪਰ ਅਤੇ ਬਹੁਤ ਵਧੀਆ ਢੰਗ ਤੇ ਤਰੀਕੇ ਦੇ ਨਾਲ ਬਣੀ ਹੋਈ ਹੈ। ਇਸ ਕਰਕੇ ਇਹ ਫਿਲਮ ਨੂੰ ਸੁਪਰ ਹਿੱਟ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਤੇ ਇਹ ਫਿਲਮ ਦਾ ਜਿਹੜਾ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ ਹੈ। ਸਿਨੇਮਾ ਹਾਲ ਫੁੱਲ ਨੇ ਤੇ ਇਹ ਫਿਲਮ ਨਿੱਤ ਨਵੇਂ ਝੰਡੇ ਗੱਡ ਰਹੀ ਹੈ ਸਫਲਤਾ ਦੇ। ਗੱਲ ਕਰਦੇ ਹਾਂ ਇਸ ਫਿਲਮ ਦੇ ਗ੍ਰਾਫਿਕ ਦੀ, ਤਾਂ Hollywood ਫਿਲਮਾਂ ਦੇ ਲੈਵਲ ਦੇ ਇਸ ਫਿਲਮ ਦੇ ਅੰਦਰ ਗ੍ਰਾਫਿਕ ਵਰਤੇ ਗਏ ਨੇ ਤੇ ਤੁਸੀਂ ਚਾਹ ਕੇ ਵੀ ਕੋਈ ਗਲਤੀ ਨਹੀਂ ਲੱਭ ਸਕਦੇ ਗ੍ਰਾਫਿਕ ਦੇ ਵਿੱਚ, ਇੰਨੀ ਜ਼ਿਆਦਾ ਬਰੀਕੀ ਦੇ ਨਾਲ ਕੰਮ ਕੀਤਾ ਗਿਆ ਹੈ। ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਸਦੀ ਪਹਿਲਾਂ ਜਦੋਂ ਪੰਜਾਬੀ ਜਿਹੜੇ ਕੈਨੇਡਾ ਦੇ ਵਿੱਚ ਸ਼ਿਫਟ ਸਨ, ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਪੰਜਾਬ ਤੋਂ ਕੋਈ ਕੈਨੇਡਾ ਆ ਰਿਹਾ ਹੈ ਤਾਂ ਉਹਨਾਂ ਤੋਂ ਚਾਅ ਨਹੀਂ ਚੱਕਿਆ ਜਾਂਦਾ ਸੀ ਕਿ ਸਾਡਾ ਕੋਈ ਭੈਣ ਭਰਾ ਜਾਂ ਸਾਡੇ ਦੇਸ਼ ਤੋਂ ਕੋਈ ਸਾਡੇ ਕੋਲ ਆ ਰਿਹਾ ਹੈ। ਇਸ ਇਤਿਹਾਸਕ ਫਿਲਮ ਦੇ ਵਿੱਚ ਇਹ ਚੀਜ਼ ਵੀ ਦਿਖਾਈ ਗਈ ਹੈ ਕਿ ਉਸ ਸਮੇਂ ਵੀ, ਜਾਣੀ ਕਿ ਅੱਜ ਤੋਂ ਇੱਕ ਸਦੀ ਪਹਿਲਾਂ ਵੀ ਜੇਕਰ ਪੰਜਾਬੀਆਂ ਨੂੰ ਮਾਰਿਆ ਤਾਂ ਉਹ ਆਪਣਿਆਂ ਨੇ ਹੀ ਮਾਰਿਆ ਸੀ, ਆਪਣੇ ਹੀ ਵਿੱਚ ਗੱਦਾਰ ਸਨ ਜਿਨ੍ਹਾਂ ਨੇ ਪੰਜਾਬੀਆਂ ਦਾ ਉਸ ਸਮੇਂ ਵੀ ਘਾਣ ਕਰਵਾਇਆ ਸੀ। ਇਹ ਸਾਰੀ ਦੀ ਸਾਰੀ ਫਿਲਮ ਕਾਮਾਗਾਟਾ ਮਾਰੂ ਨਾਮ ਦੇ ਜਹਾਜ਼ ਦੇ ਉੱਪਰ ਹੈ, ਜਿਹੜਾ ਹਾਂਗਕਾਂਗ ਤੋਂ ਚੱਲਿਆ ਸੀ ਕੈਨੇਡਾ ਵੱਲ ਨੂੰ ਤੇ ਇਸ ਜਹਾਜ਼ ਦਾ ਨਾਮ ਬਾਅਦ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਨੇ GURU NANAK JAHAZ ਰੱਖ ਦਿੱਤਾ ਸੀ। ਇਸ ਜਹਾਜ਼ ਦੇ ਵਿੱਚ ਜਿੰਨੇ ਵੀ ਲੋਕ ਸਵਾਰ ਹੁੰਦੇ ਨੇ ਉਹ ਸਾਰੀਆਂ ਸ਼ਰਤਾਂ ਨੂੰ ਪੂਰੇ ਕਰ ਰਹੇ ਹੁੰਦੇ ਨੇ, ਤਾਂ ਵੀ ਇੰਗਲੈਂਡ ਦੀ ਸਰਕਾਰ ਕੈਨੇਡਾ ਦੀ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਸਾਰੇ ਯਾਤਰੀਆਂ ਨੂੰ ਕੈਨੇਡਾ ਦੇ ਵਿੱਚ ਉਤਰਨ ਨਹੀਂ ਦਿੰਦੀ ਤੇ ਕੈਨੇਡਾ ਦੀ ਬੰਦਰਗਾਹ ਤੇ ਲੱਗਣ ਤੋਂ ਪਹਿਲਾਂ ਹੀ ਇਹ ਜਹਾਜ਼ ਨੂੰ 1 ਕਿਲੋਮੀਟਰ ਪਿੱਛੇ ਰੋਕ ਦਿੱਤਾ ਜਾਂਦਾ ਹੈ ਤੇ ਉੱਥੇ ਹਰ ਤਰ੍ਹਾਂ ਦੇ ਨਾਲ ਇਹਨਾਂ ਪ੍ਰਵਾਸੀ ਪੰਜਾਬੀਆਂ ਦੇ ਨਾਲ ਟੌਰਚਰ ਕੀਤਾ ਜਾਂਦਾ ਹੈ। ਇਹਨਾਂ ਦੀ ਨਾ ਤਾਂ ਕਿਸੇ ਅਦਾਲਤ ਦੇ ਵਿੱਚ ਸੁਣਵਾਈ ਹੁੰਦੀ ਹੈ, ਇੱਥੋਂ ਤੱਕ ਕਿ ਇਹਨਾਂ ਦਾ ਰਾਸ਼ਨ ਪਾਣੀ ਵੀ ਬੰਦ ਕਰ ਦਿੱਤਾ ਜਾਂਦਾ ਹੈ ਤਾਂ ਕਿ ਇਹ ਭੁੱਖ ਪਿਆਸ ਦੇ ਨਾਲ ਮਰਨ। ਤੇ ਉਸ ਸਮੇਂ ਕੈਨੇਡਾ ਦੇ ਵਿੱਚ ਰਹਿ ਰਹੇ ਪੰਜਾਬੀਆਂ ਨੂੰ ਬਹੁਤ ਵੱਡਾ ਧੱਕਾ ਲੱਗਦਾ ਹੈ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਕਿ ਸਾਡੇ ਪੰਜਾਬੀ ਭਰਾ ਸਾਡੀਆਂ ਅੱਖਾਂ ਦੇ ਸਾਹਮਣੇ ਮਰ ਰਹੇ ਨੇ ਤੇ ਅਸੀਂ ਕੁਝ ਵੀ ਨਹੀਂ ਕਰ ਸਕਦੇ। ਤੇ ਇਸ ਜਹਾਜ਼ ਨੂੰ ਲੀਡ ਕਰ ਰਹੇ ਸਨ ਬਾਬਾ ਗੁਰਦਿੱਤ ਸਿੰਘ ਜੀ। ਤੇ ਇਸ ਜਹਾਜ਼ ਦੇ ਅੰਦਰ ਇਕੱਲੇ ਸਿੱਖ ਜਾਂ ਪੰਜਾਬੀ ਨਹੀਂ, ਬਲਕਿ ਹਿੰਦੂ ਅਤੇ ਮੁਸਲਮਾਨ ਵੀ ਸਵਾਰ ਸਨ ਤੇ ਕਈਆਂ ਦੇ ਪਰਿਵਾਰ ਦੇ ਬੱਚੇ ਵੀ ਇਸ ਦੇ ਵਿੱਚ ਸ਼ਾਮਲ ਸਨ। ਪਰ ਉਸ ਸਮੇਂ ਦੀ ਕੈਨੇਡੀਅਨ ਸਰਕਾਰ ਬਿਲਕੁਲ ਵੀ ਇਹਨਾਂ ਦੀ ਇੱਕ ਗੱਲ ਨਹੀਂ ਸੁਣਦੀ ਅਤੇ ਨਾ ਹੀ ਕਿਸੇ ਤੇ ਕੋਈ ਰਹਿਮ ਕਰਦੀ ਹੈ, ਚਾਹੇ ਉਹ ਕੋਈ ਬੱਚਾ ਹੋਵੇ, ਚਾਹੇ ਕੋਈ ਬਜ਼ੁਰਗ ਹੋਵੇ, ਚਾਹੇ ਫਿਰ ਕੋਈ ਔਰਤ ਹੋਵੇ। ਇਹ ਸਾਰੇ ਘਟਨਾਕ੍ਰਮ ਨੂੰ ਹੀ ਇਸ ਫਿਲਮ ਦੇ ਵਿੱਚ ਫਿਲਮਾਇਆ ਗਿਆ ਹੈ, ਉਹ ਵੀ ਬਹੁਤ ਵਧੀਆ ਤੇ ਸੁਚੱਜੇ ਢੰਗ ਦੇ ਨਾਲ। ਤਰਸੇਮ ਜੱਸੜ ਦਾ ਇਸ ਫਿਲਮ ਦੇ ਵਿੱਚ ਇੱਕ ਡਾਇਲੋਗ ਹੈ ਕਿ ਕੀ ਹੋਇਆ ਜੇਕਰ ਅੱਜ ਕੈਨੇਡਾ ਦੀ ਪ੍ਰੈਸ ਜਾਂ ਕੈਨੇਡਾ ਦਾ ਰੇਡੀਓ ਸਾਡੀ ਖਬਰ ਨਹੀਂ ਚਲਾ ਰਹੇ, ਪਰ ਇੱਕ ਸਮਾਂ ਅਜਿਹਾ ਆਏਗਾ ਜਦੋਂ ਕੈਨੇਡਾ ਦੇ ਵਿੱਚ ਸਾਡੇ ਖੁਦ ਦੇ ਰੇਡੀਓ ਅਤੇ ਖੁਦ ਦੇ ਅਖਬਾਰ ਹੋਣਗੇ। ਤੇ ਇਸ ਫਿਲਮ ਦੇ ਵਿੱਚ ਤਰਸੇਮ ਜੱਸੜ ਰੋਲ ਨਿਭਾ ਰਹੇ ਨੇ ਮੇਵਾ ਸਿੰਘ ਦਾ, ਤੇ ਮੇਵਾ ਸਿੰਘ ਦਾ ਇਹ ਜਿਹੜਾ ਡਾਇਲੋਗ ਹੁੰਦਾ ਹੈ, ਇੱਕ ਸਦੀ ਬਾਅਦ ਜਾ ਕੇ ਸੱਚ ਵੀ ਹੁੰਦਾ ਹੈ। ਅੱਜ ਦੇ ਸਮੇਂ ਸਾਡੇ ਕੈਨੇਡਾ ਦੇ ਵਿੱਚ ਖੁਦ ਦੇ ਰੇਡੀਓ ਨੇ, ਟੀਵੀ ਸਟੇਸ਼ਨ ਨੇ ਅਤੇ ਆਪਣੇ ਅਖਬਾਰ ਨੇ। ਗੁਰੂ ਨਾਨਕ ਨਾਮ ਦਾ ਇਹ ਜਹਾਜ਼ ਜਦੋਂ ਹਾਂਗਕਾਂਗ ਤੋਂ ਕੈਨੇਡਾ ਵੱਲ ਨਿਕਲਦਾ ਹੈ ਤਾਂ ਇਹ ਸਮੁੰਦਰ ਦੇ ਵਿੱਚ ਫਸ ਜਾਂਦਾ ਹੈ। ਤਾਂ ਉਸ ਸਾਰੇ ਮੂਵਮੈਂਟ ਨੂੰ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਗ੍ਰਾਫਿਕਸ ਨਾਲ ਇਸ ਫਿਲਮ ਦੇ ਵਿੱਚ ਲਗਾਇਆ ਗਿਆ ਹੈ। ਕੈਨੇਡਾ ਦੇ ਮੂਲ ਨਿਵਾਸੀ ਕਿਵੇਂ ਮਦਦ ਕਰਦੇ ਨੇ ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਫਸੇ ਜਿਹੜੇ ਪੰਜਾਬੀ ਹੁੰਦੇ ਨੇ ਉਹਨਾਂ ਦੀ, ਬਹੁਤ ਵਧੀਆ ਤਰੀਕੇ ਦੇ ਨਾਲ ਫਿਲਮ ਦੇ ਵਿੱਚ ਇਹ ਚੀਜ਼ ਵੀ ਦਿਖਾਈ ਗਈ ਹੈ। ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਉਸ ਸਮੇਂ ਕੈਨੇਡਾ ਦੇ ਮੂਲ ਨਿਵਾਸੀਆਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਸੀ ਪੰਜਾਬੀਆਂ ਦੇ ਉੱਥੇ ਆਉਣ ਦੇ ਨਾਲ, ਪਰ ਕੈਨੇਡਾ ਦੀ ਸਰਕਾਰ ਅਤੇ ਇੰਗਲੈਂਡ ਦੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਸਨ ਕਿ ਪੰਜਾਬੀ ਜਾਂ ਕਹੀਏ ਏਸ਼ੀਅਨ ਲੋਕ ਉੱਥੇ ਪਹੁੰਚਣ। ਸ਼ਾਇਦ ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਹੋਵੇਗਾ ਕਿ ਕੈਨੇਡਾ ਦੇ ਮੂਲ ਨਿਵਾਸੀਆਂ ਨੇ ਉਸ ਸਮੇਂ ਪੰਜਾਬੀਆਂ ਦੀ, ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਫਸੇ ਹੋਏ ਪੰਜਾਬੀਆਂ ਦੀ ਮਦਦ ਕੀਤੀ ਸੀ। ਇਹ ਸਾਰੀਆਂ ਚੀਜ਼ਾਂ ਬਾਰੇ ਵੀ ਸਾਨੂੰ ਇਸ ਫਿਲਮ ਨੂੰ ਦੇਖ ਕੇ ਹੀ ਪਤਾ ਲੱਗਦਾ ਹੈ। GURU NANAK JAHAZ film ਦੇ ਵਿੱਚ ਗੋਰਿਆਂ ਨੇ ਜਿਹੜੇ ਰੋਲ ਕੀਤੇ ਨੇ, ਚਾਹੇ ਉਹ ਇਮੀਗ੍ਰੇਸ਼ਨ ਆਫੀਸਰ ਦਾ ਰੋਲ ਹੋਵੇ ਜਾਂ ਫਿਰ ਕੈਨੇਡਾ ਦੀ ਪੁਲਿਸ ਦਾ ਰੋਲ ਹੋਵੇ, ਉਹਨਾਂ ਦੇ ਲਾਜਵਾਬ ਰੋਲ ਨੇ। ਉਹਨਾਂ ਨੇ ਆਪਣੇ ਰੋਲ ਦੇ ਵਿੱਚ ਜਾਨ ਪਾ ਦਿੱਤੀ ਹੈ। ਅੱਜ ਜਦੋਂ ਵੈਨਕੂਵਰ ਦੇ ਵਿੱਚ ਤੁਸੀਂ ਨਗਰ ਕੀਰਤਨ ਨਿਕਲਦਾ ਦੇਖਦੇ ਹੋ, ਉੱਥੇ ਨੀਲੀਆਂ ਪੀਲੀਆਂ ਪੱਗਾਂ ਤੇ ਨੀਲੀਆਂ ਪੀਲੀਆਂ ਚੁੰਨੀਆਂ ਨੂੰ ਦੇਖਦੇ ਹੋ, ਇਹ ਤਾਂ ਹੀ ਹੋਇਆ ਹੈ ਜੇਕਰ ਭਾਈ ਮੇਵਾ ਸਿੰਘ ਤੇ ਬਾਬਾ ਗੁਰਦਿੱਤ ਸਿੰਘ ਨੇ ਕੈਨੇਡਾ ਦੀ ਸਰਕਾਰ ਦੇ ਨਾਲ ਮੱਥਾ ਲਾਇਆ ਸੀ। ਇਹ ਉਹਨਾਂ ਦੀਆਂ ਹੀ ਕੁਰਬਾਨੀਆਂ ਨੇ ਕਿ ਇੱਕ ਸਦੀ ਪਹਿਲਾਂ ਪੰਜਾਬੀਆਂ ਦੇ ਜਹਾਜ਼ ਨੂੰ ਵੈਨਕੂਵਰ ਦੀ ਧਰਤੀ ਨੂੰ ਟੱਚ ਨਹੀਂ ਕਰਨ ਦਿੱਤਾ ਗਿਆ ਸੀ ਤੇ ਅੱਜ ਉਹੀ ਵੈਨਕੂਵਰ ਦੀ ਧਰਤੀ ਦੇ ਉੱਪਰ ਐਡੇ ਐਡੇ ਵੱਡੇ ਨਗਰ ਕੀਰਤਨ ਤੇ ਗੁਰਦੁਆਰਾ ਸਾਹਿਬ ਖੜੇ ਨੇ। ਮੇਰੇ ਹਿਸਾਬ ਦੇ ਨਾਲ ਇਸ ਫਿਲਮ ਦੇ ਵਿੱਚ ਤਰਸੇਮ ਜੱਸੜ ਨੇ ਜਿਹੜੀ ਐਕਟਿੰਗ ਕੀਤੀ ਹੈ ਤਾਂ ਉਸ ਹਿਸਾਬ ਦੇ ਨਾਲ ਉਹ ਪੰਜਾਬੀਆਂ ਦਾ ਟੌਮ ਕਰੂਜ਼ ਬਣ ਗਿਆ ਹੈ। ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ। ਚਾਹੇ ਫਿਰ ਕੋਈ ਇਮੋਸ਼ਨਲ ਮੂਵਮੈਂਟ ਹੋਵੇ, ਐਂਗਰੀ ਮੂਵਮੈਂਟ ਹੋਵੇ ਜਾਂ ਫਿਰ ਹੈਪੀਨੈਸ ਵਾਲੀ ਮੂਵਮੈਂਟ ਹੋਵੇ, ਤਰਸੇਮ ਜੱਸੜ ਹਰ ਇੱਕ ਜਗ੍ਹਾ ਦੇ ਉੱਪਰ ਆਪਣੇ ਰੋਲ ਦੇ ਵਿੱਚ ਪਰਫੈਕਟ ਦਿਖਾਈ ਦਿੰਦਾ ਹੈ। ਇੱਕ ਸੈਕਿੰਡ ਦੇ ਲਈ ਵੀ ਇਹ ਫਿਲਮ ਤੁਹਾਨੂੰ ਕਿਸੇ ਵੀ ਮੂਵਮੈਂਟ ਦੇ ਉੱਪਰ ਬੋਰ ਨਹੀਂ ਕਰਦੀ। ਤੇ ਦੂਜਾ, ਜਦੋਂ ਇਸ ਫਿਲਮ ਦੇ ਅੰਦਰ ਵਿੰਟੇਜ ਕਾਰਾਂ ਦਿਖਾਈਆਂ ਜਾਂਦੀਆਂ ਨੇ, ਉਹ ਇੱਕ ਸਦੀ ਪਹਿਲਾਂ ਦੀਆਂ, ਉਹ ਵੀ ਬਾਕਮਾਲ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਕਾਰਾਂ ਜ਼ਿਆਦਾਤਰ ਤੁਸੀਂ ਹੁਣ ਕੈਨੇਡਾ ਦੇ ਕਾਰ ਮਿਊਜ਼ੀਅਮ ਦੇ ਵਿੱਚ ਹੀ ਦੇਖ ਸਕਦੇ ਹੋ, ਪਰ ਉਹ ਕਾਰਾਂ ਨੂੰ ਵੀ ਇਸ ਫਿਲਮ ਦੇ ਅੰਦਰ ਵਰਤਿਆ ਗਿਆ ਹੈ। ਲਾਸਟ ਦੇ ਵਿੱਚ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ, ਐਕਸ ਪ੍ਰਧਾਨ ਮੰਤਰੀ ਜਸਟਨ ਟਰੂਡੋ ਮਾਫੀ ਮੰਗਦੇ ਨੇ ਸੰਸਦ ਦੇ ਵਿੱਚ ਖੜੇ ਹੋ ਕੇ ਕਾਮਾਗਾਟਾ ਮਾਰੂ ਸਾਰੀ ਘਟਨਾ ਦੇ ਬਾਰੇ ਕਿ ਇਹ ਸਾਡੀ ਸਰਕਾਰ ਦੀ ਗਲਤੀ ਸੀ, ਸਾਡੀ ਇਹ ਨਾਕਾਮੀ ਸੀ।
ਤੇ ਇਹ ਉਹੀ ਪਾਰਲੀਮੈਂਟ ਦੇ ਅੰਦਰ ਖੜ੍ਹੇ ਹੋ ਕੇ ਮਾਫੀ ਮੰਗਦੇ ਨੇ ਜਿੱਥੇ ਕਿਤੇ ਇਹ ਬਿੱਲ ਪਾਸ ਕੀਤਾ ਗਿਆ ਸੀ ਕਿ ਇੰਡੀਆ ਤੋਂ ਜਾਂ ਕੋਈ ਵੀ ਏਸ਼ੀਆ ਦੇ ਵਿੱਚੋਂ ਸਾਡੇ ਦੇਸ਼ ਦੇ ਵਿੱਚ ਐਂਟਰ ਨਹੀਂ ਹੋ ਸਕਦਾ। ਤੇ ਜਦੋਂ ਜਸਟਿਨ ਟਰੂਡੋ ਮਾਫੀ ਮੰਗ ਰਹੇ ਹੁੰਦੇ ਨੇ ਤਾਂ ਉਹਨਾਂ ਦੀ ਸੰਸਦ ਦੇ ਅੰਦਰ ਹੀ ਪਤਾ ਹੀ ਨਹੀਂ ਕਿੰਨੇ ਪੰਜਾਬੀ ਐਮਪੀ ਬਣੇ ਬੈਠੇ ਹੁੰਦੇ ਨੇ। ਇਹ ਸਾਰਾ ਕੁਝ ਤਾਂ ਹੀ ਹੋਇਆ ਹੈ ਜੇਕਰ ਪਿਛਲੇ ਦੌਰ ਦੇ ਵਿੱਚ ਪੰਜਾਬੀਆਂ ਨੇ ਕੈਨੇਡਾ ਦੇ ਅੰਦਰ ਜਾ ਕੇ ਕੁਰਬਾਨੀਆਂ ਦਿੱਤੀਆਂ, ਉੱਥੇ ਆਪਣਾ ਯੋਗਦਾਨ ਦਿੱਤਾ ਕੈਨੇਡਾ ਦੀ ਇਕਨੋਮੀ ਨੂੰ ਚੱਕਣ ਦੇ ਵਿੱਚ ਤੇ ਹੌਲੀ-ਹੌਲੀ ਕਰਕੇ ਆਪਣੀ ਜਗ੍ਹਾ ਬਣਾਈ ਕੈਨੇਡਾ ਦੇ ਵਿੱਚ। ਇਹ ਫਿਲਮ ਕੱਲੀ ਤਰਸੇਮ ਜੱਸੜ ਦੀ ਨਹੀਂ ਹੈ, ਬਲਕਿ ਪੂਰੀ ਟੀਮ ਦੀ ਜਿਹੜੀ ਮਿਹਨਤ ਹੈ ਉਹ ਦਿਸਦੀ ਹੈ ਇਸ ਦੇ ਵਿੱਚ। ਸਾਲਾਂ ਦਾ ਕੰਮ ਹੋਇਆ ਇਸ ਫਿਲਮ ਦੇ ਪਿੱਛੇ। ਅੱਗੇ ਵੀ ਇਹੀ ਉਮੀਦ ਕਰਦੇ ਹਾਂ ਕਿ ਤਰਸੇਮ ਜੱਸੜ ਤੇ ਉਹਨਾਂ ਦੀ ਟੀਮ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬੀਆਂ ਦਾ ਜਿਹੜਾ ਮਾਣ ਮੱਤਾ ਇਤਿਹਾਸ ਹੈ, ਉਸ ਦੇ ਨਾਲ ਜੁੜੀਆਂ ਹੋਈਆਂ ਅਜਿਹੀਆਂ ਸੱਚੀਆਂ ਕਹਾਣੀਆਂ ਦੇ ਉੱਪਰ ਜ਼ਰੂਰ ਫਿਲਮ ਬਣਾਵੇ। ਤੁਸੀਂ ਵੀ ਆਪਣੇ ਪਰਿਵਾਰ ਨਾਲ, ਬਜ਼ੁਰਗਾਂ ਨਾਲ, ਬੱਚਿਆਂ ਦੇ ਨਾਲ ਇਹ ਫਿਲਮ ਨੂੰ ਜ਼ਰੂਰ ਦੇਖਣ ਜਾਇਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਕਿ ਜਿੰਨਾ ਅੱਜ ਕੈਨੇਡਾ ਜਾਣਾ ਸੌਖਾ ਹੈ, ਉਸ ਸਮੇਂ ਦੇ ਵਿੱਚ ਤਾਂ ਅਜਿਹਾ ਬਿਲਕੁਲ ਵੀ ਨਹੀਂ ਸੀ। ਤੇ ਜਿਹੜੇ ਸਟੂਡੈਂਟ ਅੱਜ ਕੈਨੇਡਾ ਜਾ ਕੇ ਹੁੱਲੜਬਾਜ਼ੀ ਕਰਦੇ ਨੇ, ਪਲਾਜ਼ਿਆਂ ਦੇ ਵਿੱਚ ਗੰਦ ਪਾਉਂਦੇ ਨੇ, ਉਹਨਾਂ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕੈਨੇਡਾ ਦੇ ਵਿੱਚ ਕਿਸੇ ਟਾਈਮ ਸਾਡੇ ਪੰਜਾਬੀਆਂ ਨੇ ਕਿਵੇਂ ਜੱਦੋ-ਜਹਿਦ ਕਰਕੇ ਆਪਣਾ ਮੁਕਾਮ ਹਾਸਲ ਕੀਤਾ ਸੀ। ਜੇਕਰ ਪਰਮਾਤਮਾ ਨੇ ਤੁਹਾਨੂੰ ਕੈਨੇਡਾ ਦੀ ਧਰਤੀ ਦੇ ਉੱਪਰ ਇੰਨਾ ਸੌਖਿਆਂ ਹੀ ਪਹੁੰਚਾ ਦਿੱਤਾ ਹੈ ਤਾਂ ਇਸ ਚੀਜ਼ ਦੀ ਕਦਰ ਕਰੋ। ਤੇ ਜੇਕਰ ਤੁਸੀਂ ਇਸ ਫਿਲਮ ਨੂੰ ਦੇਖ ਲਿਆ ਹੈ ਤਾਂ ਤੁਹਾਡਾ ਕੀ review ਹੈ, ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।